ਮੇਰਾ ਇਹ ਬਾਲੀਆਂ ਪਿੰਡਾ ਹੀ ਮੇਰੀ 3.5 ਸਾਲ ਦੀ ਉਮਰ ਆ ਗਈ ਤੇ ਮੈਂ 10ਵੀਂ ਕਲਾਸ ਚ ਪੜ੍ਹਦੀ ਆਂ ਉਹ ਮੁੰਡੇ ਮੈਨੂੰ ਤੁਮਕਾਉਣੇ ਡਰਾਉਨੇ ਰਹੇ ਜੀ ਜਿਹੜਾ ਮੁੰਡਾ ਮੀਜ਼ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ ਮੈਂ ਉਹਨਾਂ ਦੇ ਘਰੇ ਜਿਵੇਂ ਗਵਾਂਡ ਆਈ ਉਹ ਮੀ ਜਾਂਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਜੀ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਤੇ ਇਹ ਕੋ ਕੁਝ ਉਹ ਫਿਰ ਬਾਅਦ ਵਿੱਚ ਜੀ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਲ ਕਿਦਾਂ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰਕੇ ਤੇਰੀ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾਬੇ ਮਾਰਦੇ ਰਹੇ ਜੀ ਬਹੁਤ ਜ਼ਿਆਦੇ ਤਬਕੇ ਬਹੁਤ ਦਿੱਤੇ ਜੀ ਕੁੜੀ ਮੇਰੀ ਹੈਗੀ ਜੀ 14 ਸਾਲਾਂ ਦੀ ਜੀ ਦੋ ਬੰਦੇ ਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਛਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਸੰਗਰੂਰ ਦੇ ਪਿੰਡ ਵਾਲਿਆਂ ਦੀ ਰਹਿਣ ਵਾਲੀ ਲੜਕੀ ਜਿਸ ਦੀ ਉਮਰ 14 ਕੋਈ ਸਾਲ ਹੈ ਅਤੇ 10ਵੀਂ ਜਮਾਤ ਵਿੱਚ ਪੜ ਰਹੀ ਹੈ ਪਿੰਡ ਦੇ ਨੌਜਵਾਨ ਉਸ ਨੂੰ ਕੋਲ ਡਰਿੰਕ ਵਿੱਚ ਕੋਈ ਨਸ਼ੀਲੀ ਦਵਾਈ ਪਿਆ ਕੇ ਉਸ ਨਾਲ ਬਲਤਕਾਰ ਕਰਦੇ ਰਹੇ ਅਤੇ ਕਈ ਵਾਰ ਉਸ ਨੂੰ ਜ਼ਬਰਦਸਤੀ ਸਕੂਲ ਤੋਂ ਕਾਰ ਵਿੱਚ ਲਿਜਾ ਕੇ ਬਲਤਕਾਰ ਕੀਤਾ ਖੱਤਾ ਉਸ ਸਮੇਂ ਹੋ ਗਈ ਜਦੋਂ ਨਬਾਲਿਕ ਲੜਕੀ ਦੀਆਂ ਸ਼ਲੀਲ ਵੀਡੀਓ ਉਸਦੇ ਮਾਪੇ ਨੂੰ ਫੋਨ ਉੱਤੇ ਭੇਜਣ ਲੱਗੇ ਮਾਪੇ ਦੇ ਹੋਸ਼ ਉੱਡ ਗਏ ਮਾਪੇ ਆਪਣੀ ਪੀੜਤ ਲੜਕੀ ਨੂੰ ਲੈ ਕੇ ਜਦੋਂ ਸਿਵਲ ਹਸਪਤਾਲ ਸੰਗਰੂਰ ਪਹੁੰਚੇ ਜਿੱਥੇ ਡਾਕਟਰ ਵੱਲੋਂ ਪੀੜਤ ਲੜਕੀ ਦਾ ਮੈਡੀਕਲ ਕੀਤਾ ਗਿਆ ਜਿਸ ਦੀ ਰਿਪੋਰਟ 10 ਕੁ ਦਿਨਾਂ ਵਿੱਚ ਆ ਜਾਵੇਗੀ ਪੀੜਤ ਪਰਿਵਾਰ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕੀ ਕਿਹਾ ਆਓ ਜਾਣਦੇ ਹਾਂ ਉਨ੍ਹਾਂ ਤੋਂ ਇਹ ਲੜਕੀ ਕਿੰਨੀ ਉਮਰ ਹੈ ਤੇ ਕਿਹੜੀ ਕਲਾਸ ਚ ਪੜਦੇ ਹੋ ਕੀ ਹੋਇਆ ਕਿਨੇ ਕੀਤਾ ਕਿਨਾ ਚਿਰ ਕਰਦੇ ਨੇ ਮੇਰਾ ਹੀ ਬਾਲੀਆਂ ਪਿੰਡਾ ਹੀ ਮੇਰੀ 14.5 ਸਾਲ ਦੀ ਉਮਰ ਆ ਗਈ ਤੇ ਮੈਂ 10ਵੀਂ ਕਲਾਸ ਚ ਪੜ੍ਹਦੀ ਆਂ ਜੀ ਉਹ ਮੁੰਡੇ ਮੈਨੂੰ ਤੁਮਕਾਉਂਦੇ ਡਰਾਉਂਦੇ ਰਹੇ ਜੀ ਜਿਹੜਾ ਮੁੰਡਾ ਮੀਜ਼ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ ਮੈਂ ਉਹਨਾਂ ਦੇ ਘਰੇ ਜਿਵੇਂ ਗਵਾਂਡ ਆਈ ਉਹ ਵੀ ਜਾਂਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਜੀ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਤੇ ਕੋ ਕੁਝ ਉਹ ਫਿਰ ਬਾਅਦ ਵਿੱਚ ਜੀ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਕਿਉਂ ਨ ਮਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲਈਆਂ ਤੇ ਉਹ ਵਾਇਰਲ ਹੋ ਗਈਆਂ ਸੀ ਹੁਣ ਡਿਲੀਟ ਹੋਣ ਡਿਲੀਟ ਕਰਤੀਆਂ ਦੀ ਸਾਰਿਆਂ ਨੇ ਜੀ ਤੇ ਹੁਣ ਉਹਨੂੰ ਸਜ਼ਾ ਮੇਰੇ ਲਈ ਚਾਹੀਦੀ ਤਿੰਨਾਂ ਨੂੰ ਮੇਰੇ ਲਈ ਚਾਹੀਦੀ ਤਿੰਨ ਮੁੰਡੇ ਨੇ ਜੀ ਕਿੱਥੋਂ ਕਿੱਥੋਂ ਦੇ ਨੇ ਬੱਚੇ ਦੋ ਬਾਲੀਆਂ ਨੇ ਨੇ ਇੱਕ ਮਾਨਸਾ ਦਾ ਹੀ ਇਹ ਧਮਕੀਆਂ ਵੀ ਹੁੰਦੀਆਂ ਹਾਂਜੀ ਕਹਿੰਦੇ ਤੇਰੇ ਵੀ ਘਰਦਿਆਂ ਨੂੰ ਮਾਰਾਂਗੇ ਵੀ ਨਹੀਂ ਸਾਡੇ ਨਾਲ ਚੱਲ ਲਈ ਕਿਹੜਾ ਪਿੰਡ ਆ ਜੀ ਤੇ ਕੁੜੀ ਕਿੰਨੇ ਤੇ ਸਾਲ ਦੀ ਹੈ ਤੇ ਕੀ ਗਲਵਾਤ ਹੋਈ ਹੈ ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਜੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਮ ਕਿਦਰ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰਕੇ ਤੇਰੀ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾ ਬੇ ਮਾਰਦੇ ਰਹੇ ਜੀ ਬਹੁਤ ਜ਼ਿਆਦਾ ਦੱਬ ਕੇ ਬਹੁਤ ਦਿੱਤੇ ਜੀ ਫਿਰ ਜੀ ਤਿੰਨ ਚਾਰ ਦਿਨ ਹੋ ਗਏ ਉਸ ਤੋਂ ਬਾਅਦ ਜੀ ਸਾਡੇ ਕੰਧ ਟੱਪ ਗਏ ਬਾਹਰ ਸਾਤੋਂ ਖੜੇ ਨਹੀਂ ਗਏ ਹੈਗੇ ਜੀ ਕੰਧ ਟਾਪੇ ਉਹ ਨੰਗੇ ਜੀ ਸਾਲੇ ਮਹੱਲੇ ਦੇ ਆਨੇ ਜੀ ਉਹ ਦੇਖੇ ਨੇ ਜਿੰਦਾ ਸਾਡਾ ਤੋੜਿਆ ਪਿਆ ਤੀ ਜੀ ਕੀ ਕੀਤਾ ਕੁੜੀ ਨਾਲ ਕੀ ਗੱਲ ਵਾਤ ਕੁੜੀ ਨਾਲ ਉਹਦੇ ਨਹੀਂ ਜੀ ਕੁਛ ਕੀਤਾ ਉਹ ਤੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਵੀ ਨਹੀਂ ਪਤਾ ਜੀ ਉਹਨਾਂ ਨੇ ਕੀ ਕਰਿਆ ਕੀ ਨਹੀਂ ਕਰਿਆ ਕੁੜੀ ਦੀਆਂ ਫੋਟਾਂ ਬਹੁਤ ਗੰਦੀਆਂ ਜਾਂਦੀਆਂ ਉਹਨਾਂ ਨੇ ਵਾਇਰਲ ਕਰਤੀਆਂ ਜੀ ਹੂੰ ਤੁਸੀਂ ਸੁਣੂਗੀ ਕਦੋਂ ਕਦੋਂ ਕਰਕੇ ਸਾਨੂੰ ਤਾਂ ਜੀ ਜਦੋਂ ਸਾਡੇ ਅੰਦਰ ਆ ਟੱਪੇ ਕੁੜੀ ਨੂੰ ਬਹੁਤ ਜ਼ਿਆਦਾ ਡਰੱਬ ਆਉ ਦਾ ਡਰੱਬੇ ਬਿਮਾਰੀ ਗਈ ਤੇ ਮਾਂ ਨੂੰ ਤੇ ਡੈਡੀ ਨੂੰ ਆਏ ਕਰਾਂਗੇ ਜੀ ਸਾਡੇ ਫੋਨ ਤੇ ਜੀ ਉਹਨਾਂ ਨੇ ਚੈਟ ਚ ਲਿਖ ਕੇ ਭੇਤਾ ਜੀ ਪਰ ਜਿੱਦੇ ਸਾਡੇ ਅੰਦਰ ਆ ਬਣੇ ਨੇ ਕੁੜੀ ਨੂੰ ਕਹਿੰਦੇ ਤੂੰ ਸਾਨੂੰ ਮਿਲਣ ਆਉਂਦੀ ਆ ਕੁੜੀ ਕਹਿੰਦੀ ਮੈਂ ਨਹੀਂ ਆਉਂਦੀ ਮਿਲਣਾ ਮਿਲਣ ਆਉਂਦੀ ਹੈਗੀ ਜੀ ਕੁੜੀ ਫਿਰ ਗਈ ਨਹੀਂ ਹੈਗੀ ਜੀ ਆਪ ਜ਼ਬਰਦਸਤੀ ਨਾਲ ਜੀ ਸਾਡੇ ਅੰਦਰ ਆ ਟਾਪ ਪਰ ਰੱਖ ਕੇ ਕੁੜੀ ਨਾਲ ਕੋਈ ਦੁਸ਼ਕਰ ਨਹੀਂ ਉਹ ਨਹੀਂ ਕਰਿਆ ਨਹੀਂ ਗਿਆ ਹੈਗਾ ਜੀ ਉਹਦੇ ਨੇ ਕੋਈ ਕਰਿਆ ਕੁੜੀ ਸਾਡੇ ਲਵੇ ਪਈ ਤੇ ਜੀ ਪਹਿਲਾਂ ਕੀਤਾ ਗਿਆ ਪਹਿਲਾਂ ਕੀਤਾ ਗਿਆ ਜੀ ਇਹਨੂੰ ਕੁਝ ਪਤਾ ਨਹੀਂ ਜੀ ਹੈਗਾ ਜੀ ਗੁੰਮ ਹੋ ਕੇ ਕੁੜੀ ਸਾਡੇ ਘਰੇ ਆ ਕੇ ਡਿੱਗੀ ਫੇਰ ਕੀ ਮੰਗ ਕਰਦੇ ਹੋ ਜੀ ਹੁਣ ਅਸੀਂ ਕਹਿੰਦੇ ਆ ਵੀ ਉਹ ਮੁੰਡੇ ਨੂੰ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ ਇਤੋਂ ਦੇ ਮੁੰਡੇ ਤੇ ਕਿੰਨੇ ਨੇ ਇੱਕਦਾ ਜੀ ਪਿੰਡਾ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ ਉਹਨਾਂ ਦੇ ਘਰੇ ਜ਼ਬਰਦਸਤੀ ਉਹ ਮੁੰਡਾ ਰਹਿੰਦਾ ਸੀ ਜੀ ਉਹਨਾਂ ਨੇ ਕਰੇ ਜੀ ਕਬੂਤਰ ਰੱਖੇ ਉਹਨੇ ਕਹਿੰਦੇ ਇਹ ਤਾਂ ਕਬੂਤਰਾਂ ਦਾ ਮਾਰਾ ਆਉਂਦਾ ਜੀ ਫਿਰ ਉਦੋਂ ਬਾਅਦ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਨੂੰ ਪਹਿਲਾਂ ਕੋਈ ਪਤਾ ਨਹੀਂ ਸੀ ਵੀ ਉਹੀ ਮੁੰਡਾ ਜਦੋਂ ਸਾਡੇ ਬੀਹੀ ਘਮਾੜਦੇ ਨੇ ਜੀ ਉਹ ਦੇਖ ਲਿਆ ਸਾਨੂੰ ਪਤਾ ਲੱਗ ਗਿਆ ਵੀ ਇਹੀ ਮੁੰਡਾ ਫਿਰ ਉਹ ਸਾਡੇ ਅਸੀਂ ਨਹੀਂ ਬੀਹੀ ਦੇ ਵੀ ਅਸੀਂ ਕਿਸੇ ਦੇ ਘਰੋਂ ਜੀ ਉਹ ਚਕਾਤਾ ਪੁਲਿਸ ਨੂੰ ਜੀ ਉਦੋਂ ਬਾਅਦ ਜੀ ਫਿਰ ਜੀ ਅਸੀਂ ਹਸਪਤਾਲ 'ਚ ਪਹੁੰਚ ਗਏ ਜੀ ਡਾਕਟਰ ਮਿਲਣਾ ਹੋਇਆ ਹਾਂਜੀ ਹੋਇਆ ਮੈਡੀਕਲ ਜੀ ਕੁੜੀ ਦਾ ਵਰਤ ਕੇ ਹੋਰ ਵਿਅਸਣਾ ਮੁੰਡੇ ਨੂੰ ਗਈ ਹਾਂ ਕਿੰਨੇ ਜਾਣੇ ਨੇ ਮੁੰਡੇ ਤਿੰਨ ਮੁੰਡੇ ਨੇ ਜੀ ਉਹ ਜਿਹੜਾ ਜ਼ਬਰਦਸਤੀ ਕਰਦਾ ਕੁੜੀ ਨਾਲ ਉਹ ਕੱਲਾ ਮੁੰਡਾ ਜੀ ਕੱਲੇ ਰਹਿੰਦਾ ਕਿਹੜਾ ਪਿੰਡ ਬਾਲੀਆਂ ਦੇ ਰਹਿਣ ਵਾਲੇ ਆ ਜੀ ਕੀ ਗੱਲ ਬਾਤ ਹੋਈ ਆ ਕੁੜੀ ਛੋਟੀ ਕਿੰਨੇ ਸਾਲ ਦੀ ਆ ਤੁਸੀਂ ਕੀ ਕੰਮ ਕਰਦੇ ਹੋ ਕੀ ਗੱਲ ਬਾਤ ਅਸੀਂ ਦਿਹਾੜੀ ਕਰਦੇ ਆ ਜੀ ਮਜ਼ਦੂਰੀ ਜੀ ਕੁੜੀ ਮੇਰੀ ਹੈਗੀ ਜੀ 14 ਸਾਲਾਂ ਦੀ ਜੀ ਦੋ ਬੰਦੇ ਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਰੇਪ ਕਰਕੇ ਜੀ ਉਸ ਤੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਪੇ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ ਸਾਰਾ ਕੁਝ ਵੀ ਨਹੀਂ ਤੇਰੇ ਮਾਪੇ ਨੂੰ ਮਾਰਾਂਗੇ ਨਾ ਤੇਰੀ ਭੈਣ ਨੂੰ ਉਹ ਕਰਾਂਗੇ ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਅਸੀਂ ਤੈਨੂੰ ਪੂਰਾ ਗੰਦ ਪਾਵਾਂਗੇ ਇਸ ਪਿੰਡ ਦੇ ਵਿੱਚ ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਦਰੇ ਬਲੈਕਮੇਲ ਦਾ ਸਿਸਟਮ ਵੀ ਸੀ ਇਹਨਾਂ ਦਾ ਐ ਨਹੀਂ ਪਤਾ ਵੇਚਣ ਦਾ ਸਿਸਟਮ ਵੀ ਸੀ ਚਟਾ-ਚੁਟ ਪੁਲਿਸ ਕੀ ਗੱਲ ਹੈ ਪੁਲਿਸ ਕਹਿ ਰਹੀ ਆਈ ਬਈ ਆਪਦੀ ਬਣਦੀ ਕਾਰਵਾਈ ਕਰੋ ਸਾਡੇ ਵੱਲੋਂ ਬਿਆਨ ਲਿਖਿਆ ਗਿਆ ਜੀ ਤੇ ਜੇ ਪਤਾ ਲੱਗੇ ਕੋਈ ਜੋ ਮੁੰਡਾ ਕਿਸੇ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਦਾ ਮੁੰਡਾ ਜੀ ਕਹਿੰਦਾ ਮੈਨੂੰ ਵੀ ਮੈਂ ਜੇਲਾਂ ਵੀ ਕੱਟੀਆਂ ਹੋਈਆਂ ਨੇ ਕੋਸ ਮਰਜ਼ੀ ਕਰ ਲਓ ਮੇਰਾ ਮੈਂ ਵੀ ਪਹਿਲਾਂ ਵੀ ਛੋਟਾ ਐ ਮੈਂ ਪੈਸੇ ਦੇ ਜ਼ੋਰ ਤੇ ਫੇਰ ਵੀ ਛੁੱਟ ਸਕਦਾ ਹਾਂ ਜੀ ਇਹ ਮਾਨਸਾ ਦਾ ਰਹਿਣ ਵਾਲਾ ਜੀ ਕੋਈ ਸਾਨੂੰ ਪੱਕਾ ਟਿਕਾਣਾ ਇਹਦਾ ਮਾਨਸਾ ਦੇ ਲਵੀਆ ਪਿੰਡ ਪੁੰਡ ਕੋਈ ਦੱਸ ਦਿੰਨੇ ਜੀ ਕਦੇ ਕਹਿੰਦਾਂ ਦਿੰਦੇ ਨੇ ਸਰਸੇ ਲਵੀਆ ਕਦੇ ਕਹਿੰਦ ਨੇ ਮਾਨਸਾ ਲਵੀਆ ਜੀ ਇੱਥੇ ਇੱਥੇ ਦੀ ਬੋਲ ਰਹੇ ਨੇ ਜੀ ਸਾਨੂੰ ਪੱਕਾ ਜੇ ਸਬੂਤ ਨਹੀਂ ਅਸੀਂ ਉਧਰ ਦੇ ਭੱਜੇ ਫਿਰਦਿਆਂ ਕੁੜੀ ਨੂੰ ਚੱਕੀ ਜੀ ਬਿਨੇ ਉਰੇ ਯਾਰ